ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਆਪਣੀ ਮੀਟਿੰਗ ਅ, ਜਿਹੜੇ ਸੈਕਟਰੀ ਮੈਡਮ ਨੇ ਉਹਨਾਂ ਨਾਲ ਹੋਈ ਸੀ, ਤਾਂ ਉਹਦੇ 'ਚ ਉਹੀ ਗੱਲਾਂ, ਉਹੀ ਬਾਤਾਂ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਸਮੇਂ ਆਪਾਂ ਨੂੰ ਜਵਾਬ ਮਿਲਦੇ ਰਹੇ ਆ, ਅੱਜ ਉਹਨਾਂ ਵੱਲੋਂ ਉਹੀ ਜਵਾਬ ਦੁਬਾਰਾ ਦੁਬਾਰਾ ਆਏ ਆ ਕਿ ਜਿਵੇਂ ਆਪਾਂ ਮੇਨ ਆਪਣੀ ਮੰਗ ਸੀ ਪਚਵੰਜਾ ਪਰਸੈਂਟ ਨੂੰ ਲੈ ਕੇ, ਤਾਂ ਉਹ ਕਹਿੰਦੇ ਭਰਤੀ ਆਊਗੀ ਤਦ ਦੇਖਾਂਗੇ ਕੀ ਬਣਦਾ ਹੈ। ਉਮਰ ਹੱਦ ਨੂੰ ਲੈ ਕੇ ਉਹ ਕਹਿੰਦੇ ਸੀ ਅਸੀਂ ਇਹਦੇ ਵਾਸਤੇ ਪ੍ਰਪੋਜ਼ਲ ਬਣਾ ਕੇ ਭੇਜਾਂਗੇ, ਆਉਣ ਵਾਲੇ ਸਮੇਂ 'ਚ ਤੇ ਪਰਸੋਨਲ ਦਾ ਕੀ ਰਿਵਿਊ ਰਹਿੰਦਾ, ਕੀ ਉਹ ਇਹ ਤੇ ਇਹਨੂੰ ਹੱਲ ਕਰਦੇ ਆ, ਨਹੀਂ ਕਰਦੇ ਆ, ਉਹ ਦੇਖਣਾ ਬਣਦਾ। ਲੈਕਚਰਾਰ ਦਾ ਜਿਹੜਾ ਟੀਚਿੰਗ ਸਬਜੈਕਟ ਨੂੰ ਲੈ ਕੇ ਆਪਣੀ ਮੰਗ ਸੀਗੀ, ਉਹਦੇ ਤੇ ਵੀ ਉਹਨਾਂ ਨੇ ਰਲਾ ਮਿਲ- ਰਮਾ- ਰਲਵਾਂ ਮਿਲਵਾਂ ਜਿਹਾ ਜਵਾਬ ਦਿੱਤਾ ਹੈ ਕਿ ਅਸੀਂ ਇਹ ਤੇ ਜਿਹੜੀ ਕਾਰਵਾਈ ਵਿਭਾਗ ਵੱਲੋਂ ਚੱਲ ਰਹੀ ਹੈ, ਜਲਦੀ ਇਹਦਾ ਹੱਲ ਹੋਣ ਦਾ ਜਿਹੜਾ ਲੱਗਦਾ ਕਿ ਤੁਹਾਡਾ ਹੱਲ ਹੋ ਜਾਊਗਾ। ਤਾਂ ਭਰਤੀ ਦੀ ਮੰਗ ਸੀਗੀ ਆਪਣੀ ਵੱਡੀ ਭਰਤੀ ਦੀ, ਚਾਹੇ ਉਹ ਲੈਕਚਰਾਰ 'ਚ ਹੈ, ਚਾਹੇ ਉਹ ਮਾਸਟਰ ਕੇਡਰ ਦੇ ਵਿੱਚ ਹੈ, ਤਾਂ ਉਹਦੇ ਤੇ ਵੀ ਉਹਨਾਂ ਦਾ ਇਹੀ ਜਵਾਬ ਆਇਆ ਕਿ ਜਿਹੜੀਆਂ ਪ੍ਰਮੋਸ਼ਨਾਂ ਨੇ, ਪ੍ਰਮੋਸ਼ਨਾਂ ਵਾਲੇ ਮਸਲੇ ਦੇ ਉੱਪਰ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ। ਜਿੰਨਾ ਸਮਾਂ ਉਹ ਕੋਰਟ ਕੇਸ ਕਲੀਅਰ ਨਹੀਂ ਹੁੰਦਾ, ਓਨਾ ਸਮਾਂ ਇੱਧਰ ਅਸੀਂ ਜਿਹੜੀ ਨਵੀਂ ਭਰਤੀ ਕੋਈ ਦੇ ਨਹੀਂ ਸਕਦੇ। ਤਾਂ ਕੁੱਲ ਮਿਲਾ ਕੇ ਇਹਦਾ ਸਮਰੀ ਜੀ ਤਾਂ ਮੈਨੂੰ ਇਹੀ ਲੱਗੀ ਵੀ ਜਿਹੜੀਆਂ ਆਪਣੇ ਕੋਲ ਪਿਛਲੇ ਸਮਿਆਂ ਤੋਂ ਹੀ ਜਿਹੜੇ ਜਵਾਬ ਬਾਰ-ਬਾਰ ਆਪਾਂ ਨੂੰ ਉਹ ਦਿੰਦੇ ਆ, ਤਾਂ ਅੱਜ ਵੀ ਉਹੀ ਇਹਨਾਂ ਕੋਲ ਇਹੀ ਜਵਾਬ ਸੀਗੇ ਕਿ ਹਾਲੇ ਅ, ਵਿਭਾਗ ਕੋਲ ਜਾਂ ਸਰਕਾਰ ਕੋਲ ਆਪਣੇ ਲਈ ਕੋਈ ਅ, ਚੰਗੀ ਖਬਰ ਨਹੀਂ ਹੈ। ਤਾਂ ਸਾਰੇ ਸਾਥੀਆਂ ਨੂੰ, ਸਾਰੇ ਬੇਰੁਜ਼ਗਾਰਾਂ ਨੂੰ, ਪੰਜਾਬ ਭਰ ਦਿਆਂ ਨੂੰ ਅਪੀਲ ਹੈ ਕਿ ਆਉਂਦੀਆਂ ਜਿਹੜੀਆਂ ਆਪਣੀਆਂ ਦਸੰਬਰ ਦੀਆਂ ਛੁੱਟੀਆਂ ਹੁੰਦੀਆਂ ਨੇ, ਪੱਚੀ ਤਰੀਕ ਤੋਂ ਸੰਗਰੂਰ ਪੱਕਾ ਪੱਕਾ ਮੋਰਚਾ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਉੱਥੇ ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਆਪਣੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਆਪਾਂ ਜਲਦੀ ਹੱਲ ਕਰਵਾ ਸਕੀਏ। ਧੰਨਵਾਦ।